ਉਹਦੇ ਬਾਰੇ ਜਾਣੂ ਕਰਵਾਉਣਾ ਚਾਹੂੰਗਾ। ਅੱਜ ਅਸੀਂ ਐਸੀ ਬਿਮਾਰੀ ਬਾਰੇ ਜੋ ਚੁੱਪਚਾਪ ਸਰੀਰ ਨੂੰ ਅੰਦਰੋਂ ਖਾ ਜਾਂਦੀ ਹੈ ਤੇ ਉੱਚ ਰਕਤਚਾਪ ਆਪਾਂ ਕਹਿ ਸਕਦੇ ਹਾਂ ਜਾਂ ਹਾਈ ਬਲੱਡ ਪ੍ਰੈਸ਼ਰ ਜਿਹਨੂੰ ਕਹਿ ਸਕਦੇ ਹਾਂ। ਇਹ ਬਿਮਾਰੀ ਬਿਨਾਂ ਕਿਸੇ ਦਰਦ, ਬੁਖਾਰ ਜਾਂ ਚਿੰਨ੍ਹ ਦੇ ਮਨੁੱਖਾਂ ਨੂੰ ਦਿਲ ਦਾ ਦੌਰਾ, ਕਿਡਨੀ ਫੇਲ ਜਾਂ ਅਧਰੰਗ ਤੱਕ ਪਹੁੰਚਾ ਸਕਦਾ। ਹੁਣ ਆਓ ਜਾਣੀਏ ਕਿ ਇਹ ਹੁੰਦਾ ਕੀ ਆ, ਕਿਉਂ ਹੁੰਦਾ ਤੇ ਇਸ ਦਾ ਬਚਾਅ ਕੀ ਹੋ ਸਕਦਾ। ਮਤਲਬ ਆਕਸੀਜਨੇਟਡ ਕਰਦਾ ਤਾਂ ਖੂਨ ਦੀਆਂ ਰਗਾਂ ਤੇ ਇੱਕ ਦਬਾਅ ਪੈਂਦਾ ਆ। ਇਹ ਦਬਾਅ ਨੂੰ ਬਲੱਡ ਪ੍ਰੈਸ਼ਰ ਕਹਿੰਦੇ ਆ। ਸਧਾਰਨ ਤੌਰ 'ਤੇ ਜਾਂ ਆਮ ਤੌਰ 'ਤੇ ਦੇਖਿਆ ਜਾਵੇ, ਬੀਪੀ ਜਿਹੜਾ ਆ ਨੋਰਮਲ ਜਿਹੜਾ ਆ, ਸਿਸਟੋਲਿਕ ਬਲੱਡ ਪ੍ਰੈਸ਼ਰ 120 ਤੇ ਡਾਇਸਟੋਲਿਕ 80, ਉੱਪਰਲਾ 120 ਤੇ ਥੱਲੜਾ 80, ਇਹ ਨੋਰਮਲ ਰਹਿਣਾ ਚਾਹੀਦਾ। ਜੇ 140 ਤੇ 90 ਤੋਂ ਵੱਧ ਚਲਾ ਜਾਂਦਾ ਆ ਤਾਂ ਆਪਾਂ ਇਸ ਨੂੰ ਬਲੱਡ ਪ੍ਰੈਸ਼ਰ ਕਹਿ ਸਕਦੇ ਹਾਂ ਜਾਂ ਹਾਈਪਰਟੈਂਸ਼ਨ ਕਹਿ ਸਕਦੇ ਹਾਂ। ਜਿਹੜੀਆਂ ਇਹਦੀਆਂ ਕਿਸਮਾਂ ਆ, ਉਹ ਹੈਗੀਆਂ ਆ, ਦੋ ਕਿਸਮਾਂ ਆ, ਇੱਕ ਹੈਗਾ ਪ੍ਰਾਇਮਰੀ, ਦੂਜਾ ਹੈਗਾ ਐਸੋਸੀਏਸ਼ਨਲ ਹਾਈਪਰਟੈਂਸ਼ਨ। ਜਿੱਦਾਂ ਜਿਹੜਾ ਸਿੱਧਾ ਕੋਈ ਕਾਰਨ ਨਹੀਂ ਮਿਲਦਾ, ਪਰ ਸਟ੍ਰੈਸ, ਜੀਨਸ, ਲਾਈਫ ਸਟਾਈਲ ਕਰਕੇ ਹੁੰਦਾ। ਸਟ੍ਰੈਸ ਜਿੱਦਾਂ ਟੈਨਸ਼ਨ ਆਲੇ ਦੁਆਲੇ ਦੀ ਜਾਂ ਜੀਨਸ, ਮਾਤਾ ਪਿਤਾ ਜਾਂ ਤੋਂ ਜਾਂ ਨਾਨਕੇ ਫੈਮਿਲੀ ਜਾਂ ਦਾਦਕੇ ਫੈਮਿਲੀ 'ਚ ਕਿਸੇ ਨੂੰ ਵੀ ਹੋਵੇ ਤਾਂ ਵੀ ਹੋ ਸਕਦਾ। ਸਾਡੇ ਗਲਤ ਲਾਈਫ ਸਟਾਈਲ ਕਰਕੇ ਵੀ ਹੋ ਸਕਦਾ ਇਹ, ਨੀਂਦ ਘੱਟ ਸੌਣਾ, ਜ਼ਿਆਦਾ ਐਸਿਡਿਟੀ ਵਾਲੀਆਂ ਚੀਜ਼ਾਂ ਖਾਣੀਆਂ ਜਾਂ ਖਾਣ ਦਾ ਗਲਤ ਢੰਗ। ਜਿਹੜਾ ਸੈਕੰਡਰੀ ਹਾਈਪਰਟੈਂਸ਼ਨ ਹੈ, ਜਿਹੜਾ ਦੂਜਾ ਆ, ਉਹ ਕਿਸੇ ਹੋਰ ਬਿਮਾਰੀ ਨਾਲ, ਜਿੱਦਾਂ ਕਿਡਨੀ ਦੀ ਖਰਾਬੀ ਹੋਵੇ ਜਾਂ ਥਾਇਰਾਇਡ ਵਧਿਆ ਘਟਿਆ ਹੋਵੇ, ਉਹਦੇ ਨਾਲ ਵੀ ਬੀਪੀ ਵੱਧ ਜਾਂਦਾ, ਕਿਉਂਕਿ ਲੂਣ ਜਿਹੜਾ ਆ, ਕਿਡਨੀ ਬਹੁਤ ਸਾਰੇ ਸਾਡੇ ਜਿਹੜੇ ਪੋਟਾਸ਼ੀਅਮ, ਸੋਡੀਅਮ, ਮੈਗਨੀਸ਼ੀਅਮ, ਬਹੁਤ ਸਾਰੇ ਨਿਊਟ੍ਰੀਸ਼ਨ ਜਿਹੜੇ ਐਲੀਮੈਂਟ ਉਹਨਾਂ ਨੂੰ ਫਿਲਟਰ ਕਰਦੀ ਆ। ਜਦੋਂ 'ਚ ਕੋਈ ਖਰਾਬੀ ਆਉਂਦੀ ਤੇ ਉਹ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਬਲੱਡ ਦੇ ਵਿੱਚ। ਜਿੱਦਾਂ ਸੋਡੀਅਮ ਜਦੋਂ ਇਕੱਠਾ ਹੋ ਜਾਂਦਾ, ਉਹਨਾਂ ਨਾਲ ਬੀਪੀ ਆਪਣੇ ਆਪ ਹੀ ਵੱਧਦਾ, ਕਿਉਂਕਿ ਤੁਹਾਨੂੰ ਪਤਾ ਜਿਹੜਾ ਜ਼ਿਆਦਾ ਲੂਣ ਆ ਉਹ ਬੀਪੀ ਨੂੰ ਵਧਾਉਂਦਾ ਹੀ ਆ। ਇਹ ਤਾਂ ਆਮ ਹੀ ਗੱਲ ਆ, ਤਾਂ ਸਾਰਿਆਂ ਨੂੰ ਪਤਾ ਹੀ ਆ। ਬਾਕੀ ਜਿਹੜੇ ਇਹਦੇ ਮੁੱਖ ਕਾਰਨ ਆ, ਸਭ ਤੋਂ ਵੱਡਾ ਕਾਰਨ ਤਾਂ ਇਹੀ ਆ ਕਿ ਜ਼ਿਆਦਾ ਲੂਣ ਦੀ ਵਰਤੋਂ ਕਰਨਾ। ਇੱਕ ਲੂਣ ਹੁੰਦਾ ਆਪਾਂ ਵਿੱਚ ਦਾਲ ਸਬਜ਼ੀ ਦੇ ਵਿੱਚ ਬਣਾਉਣ ਵੇਲੇ ਪਾਉਂਦੇ ਆ। ਇੱਕ ਲੂਣ ਇਹ ਹੁੰਦਾ ਕਿ ਆਪਾਂ ਜਿਹਦਾ ਉੱਪਰ ਦੀ ਲੂਣ ਪਾਉਂਦੇ ਆ, ਉਹ ਬਹੁਤ ਜ਼ਿਆਦਾ ਹਾਨੀਕਾਰਕ ਆ। ਲੂਣ ਚਲੋ ਜ਼ਰੂਰਤ ਤੋਂ ਜ਼ਿਆਦਾ ਹਾਨੀਕਾਰਕ ਹੈ, ਪਰ ਜਦੋਂ ਆਪਾਂ ਕਿਸੇ ਚੀਜ਼ ਦੇ ਉੱਪਰ ਲੂਣ ਪਾਉਂਦੇ ਹਾਂ, ਉਹ ਜ਼ਿਆਦਾ ਹੀ ਹਾਨੀਕਾਰਕ ਆ। ਬਾਕੀ ਮੋਟਾਪਾ ਹੋ ਗਿਆ, ਤਣਾਅ ਤੇ ਚਿੰਤਾ ਹੋ ਗਈ, ਸਿਗਰਟ ਦਾ ਪੀਣਾ ਜਾਂ ਸ਼ਰਾਬ, ਕਸਰਤ ਦੀ ਘਾਟ, ਜਾਂ ਸਾਡੀ ਫੈਮਿਲੀ ਹਿਸਟਰੀ ਵਿੱਚ ਕਿਸੇ ਨੂੰ ਹੋਵੇ। ਇਹ ਸਾਰੇ ਚੀਜ਼ਾਂ ਮਿਲ ਕੇ ਦਿਲ ਦੇ ਅਤੇ ਰਗਾਂ ਦੀ ਜਿਹੜੀਆਂ ਦਬਾਅ ਪਾਉਂਦੀਆਂ, ਠੀਕ ਹੈ ਜੀ। ਅਤੇ ਹਾਈ ਬਲੱਡ ਪ੍ਰੈਸ਼ਰ ਨੂੰ, ਜਿਹੜਾ ਹਾਈ ਬਲੱਡ ਪ੍ਰੈਸ਼ਰ ਨੂੰ ਸਾਇਲੈਂਟ ਕਿਲਰ ਇਸ ਕਰਕੇ ਕਹਿੰਦੇ ਆ ਕਿਉਂਕਿ ਬਹੁਤ ਵਾਰ ਇਹਦੇ ਕੋਈ ਲੱਛਣ ਨਹੀਂ ਹੁੰਦੇ, ਪਰ ਕਈ ਵਾਰ ਇਹਦੀ ਕੋਈ ਨਿਸ਼ਾਨੀ ਮਿਲ ਜਾਂਦੀ ਆ, ਜਿੱਦਾਂ ਸਵੇਰੇ ਸਿਰ ਦਰਦ ਹੋਣਾ, ਚੱਕਰ ਆਉਣਾ, ਅੱਖਾਂ ਸਾਹਮਣੇ ਧੁੰਦਲਾ ਦਿਖਣਾ ਜਾਂ ਅੱਖਾਂ ਦੇ ਭਾਰ ਜਿਹਾ ਪੈਣਾ, ਨਜ਼ਰ ਸਹੀ ਹੁੰਦਿਆਂ ਹੋਇਆਂ ਵੀ ਫਿਰ ਵੀ ਮਤਲਬ ਅੱਖਾਂ ਨੂੰ ਮਤਲਬ ਧੁੰਦਲਾ ਦਿਖਣਾ, ਨੱਕ ਵਿੱਚੋਂ ਖੂਨ ਆਉਣਾ, ਛਾਤੀ 'ਚ ਭਾਰ ਜਿਹਾ ਮਹਿਸੂਸ ਹੋਣਾ। ਗੈਸ ਐਸਿਡਿਟੀ ਨਾਲ ਵੀ ਹੋ ਸਕਦਾ, ਪਰ ਇਹ BP ਨਾਲ ਵੀ ਹੋ ਸਕਦਾ। ਜਿਹੜੇ ਇਹਦੇ ਨੁਕਸਾਨ ਆ, ਜੇ ਇਸ ਬਿਮਾਰੀ ਨੂੰ ਸਮੇਂ 'ਤੇ ਕੰਟਰੋਲ ਨਾ ਕੀਤਾ ਜਾਵੇ ਤਾਂ ਇਹਦੇ ਨਤੀਜੇ ਥੋੜ੍ਹੇ ਜ਼ਿਆਦਾ ਭੈੜੇ ਹੋ ਸਕਦੇ, ਜਿੱਦਾਂ ਦਿਲ ਦਾ ਦੌਰਾ, ਆਪਣੇ ਬ੍ਰੇਨ ਦਾ ਸਟ੍ਰੋਕ, ਪੈਰਾਲਾਈਸਿਸ, ਗੁਰਦਿਆਂ ਦਾ ਖਰਾਬ ਹੋਣਾ, ਅੱਖਾਂ ਦੀ ਰੌਸ਼ਨੀ ਘੱਟ ਜਾਣਾ, ਜ਼ਿਆਦਾ ਇਹਦੀ ਕਮੀ ਹੋਣਾ। ਅੱਖਾਂ ਦੀ ਰੌਸ਼ਨੀ ਵੀ ਦੋ ਤਰ੍ਹਾਂ ਦੀ ਹੁੰਦੀ ਆ, ਜਾਂ ਇੱਕ ਤਾਂ ਨੋਰਮਲ ਡੈਫੀਸ਼ੀਐਂਸੀ ਕਰਕੇ ਘੱਟ ਜਾਂਦੀ ਆ, ਜਾਂ ਫਿਰ ਏਸਟਿਗਮੈਟਿਕ, ਅੱਖਾਂ ਦੇ ਜਿਹੜੀਆਂ ਪੁਤਲੀਆਂ ਉਹਦੀ ਸਟਰਕਚਰ ਹੀ ਇੱਦਾਂ ਦੀ ਹੁੰਦੀ ਆ, ਜਿਹਦੇ ਕਰਕੇ ਅੱਜ ਕੱਲ੍ਹ ਜਿੱਦਾਂ ਆਪਾਂ ਦੇਖਦੇ ਹਾਂ ਕਿ ਬੱਚਿਆਂ ਦੇ ਵੀ ਬਹੁਤ ਜ਼ਿਆਦਾ ਚਸ਼ਮਾ ਲੱਗ ਜਾਂਦਾ, ਉਹਦਾ ਕਾਰਨ ਹੀ ਇਹ ਹੈ ਏਸਟਿਗਮੈਟਿਕ, ਜਿਹਦੇ ਨਾਲ ਜਿਹੜੀ ਅੱਖਾਂ ਦੀ ਪੁਤਲੀ ਦੀ ਜਿਹੜੀ ਆ ਬਣਤਰ ਜਨਮ ਸਮੇਂ ਤੋਂ ਸਹੀ ਨਹੀਂ ਹੁੰਦੀ ਅਤੇ ਉਹ ਹੌਲੀ ਹੌਲੀ 12-13 ਸਾਲ ਤੋਂ ਬਾਅਦ ਉਹ ਸੈੱਟ ਵੀ ਹੋ ਜਾਂਦੀ ਆ, ਐਨਕ ਲੱਥ ਵੀ ਜਾਂਦੀ। ਬਟ ਆਪਾਂ ਮੇਨ ਜਿਹੜੀ ਆ BP ਦੀ ਗੱਲ ਕਰਦੇ ਹਾਂ, BP ਦੇ ਨਾਲ ਜਿੱਦਾਂ ਅੱਖਾਂ ਦੀ ਰੌਸ਼ਨੀ ਵੀ ਘੱਟ ਜਾਂਦੀ ਆ, ਫਿਰ ਯਾਦਦਾਸ਼ਤ 'ਚ ਕਮੀ ਹੋ ਜਾਂਦੀ ਆ। ਬਾਕੀ ਡਾਕਟਰ ਦੀ ਸਲਾਹ ਨਾਲ ਇਹਦੀਆਂ ਮਾਡਰਨ ਮੈਡੀਸਿਨ, ਐਲੋਪੈਥੀ ਦਵਾਈਆਂ ਬਹੁਤ ਸਾਰੀਆਂ ਹੁੰਦੀਆਂ ਆ ਜਿਹੜੀਆਂ ਲੈਣੀਆਂ ਚਾਹੀਦੀਆਂ ਆ, ਐਮਲੋਡੀਪੀਨ, ਟੈਲਮੀਜ਼ਾਰਟਨ ਵਗੈਰਾ ਬਹੁਤ ਸਾਰੀਆਂ, angiotensin converting enzyme, ACE inhibitor, ACE antagonist, ਇਹ ਸਾਰੀਆਂ ਦਵਾਈਆਂ ਡਾਕਟਰ ਦੀ ਸਲਾਹ ਨਾਲ ਲੈਣੀਆਂ ਚਾਹੀਦੀਆਂ ਆ। ਕੋਲੈਸਟਰੋਲ ਚੈੱਕ ਕਰਾਉਣਾ ਚਾਹੀਦਾ, ਲਿਪਿਡ ਪ੍ਰੋਫਾਈਲ ਹੀ ਚੈੱਕ ਕਰਾਉਣਾ ਚਾਹੀਦਾ ਆ। ਜੇ ਆਪਾਂ ਹਰਬਲ 'ਚ ਗੱਲ ਕਰੀਏ ਤਾਂ ਰਾਵੋਲਫੀਆ ਸਰਪੈਂਟੀਨਾ, ਸਰਪਗੰਧਾ ਇੱਕ ਬਹੁਤ ਵਧੀਆ BP ਘਟਾਉਣ ਵਿੱਚ ਮਦਦ ਕਰਦੀ ਆ। ਅਰਜਨ ਛਾਲ, ਅਰਜਨ ਅਰਿਸ਼ਟ ਵਗੈਰਾ ਆਉਂਦਾ ਆ, ਜਿਹੜਾ ਦਿਲ ਦੇ ਟੌਨਿਕ ਦਾ ਕੰਮ ਕਰਦਾ ਆ। ਪੁਨਰਵਾ, ਗਲੋਏ, ਮਲੱਠੀ, ਇਹ ਜਿਹੜਾ ਆ ਸਾਡੇ ਉਹਦਾ ਡਾਯੂਰੈਟਿਕ ਦਾ ਕੰਮ ਕਰਦੀਆਂ, ਪਾਣੀ ਦੇ ਲੂਣ ਨੂੰ ਬਾਹਰ ਕੱਢਣ ਦਾ। ਅਤੇ ਹੋਰ ਵੀ ਜਵਾਰੇ ਸ਼ਰਦ ਖੁਮਾਰਾ ਵਗੈਰਾ ਤਬੀਅਤ ਨੂੰ ਸੰਤੁਲਨ ਰੱਖਣ ਨੂੰ ਕੰਮ ਕਰਦਾ ਆ। ਬਾਕੀ ਦਵਾਈ ਦੇ ਨਾਲ ਨਾਲ ਜਿਹੜੀ ਸਾਡੀ ਲਾਈਫ ਸਟਾਈਲ ਹੈ ਉਹਨੂੰ ਬਦਲਣਾ ਬਹੁਤ ਜ਼ਰੂਰੀ ਆ, ਜਿੱਦਾਂ ਕਿ ਲੂਣ ਘੱਟ ਤੋਂ ਘੱਟ ਖਾਓ, ਰੋਜ਼ਾਨਾ ਅੱਧੇ ਘੰਟੇ ਦੀ ਵਾਕਿੰਗ ਜ਼ਰੂਰ ਕਰੋ, ਮੈਡੀਟੇਸ਼ਨ ਅਤੇ ਯੋਗਾ ਜ਼ਰੂਰ ਕਰੋ, ਅਨੁਲੋਮ ਵਿਲੋਮ ਵਗੈਰਾ ਜ਼ਰੂਰ ਕਰੋ। ਹੋ ਸਕੇ ਤਾਂ ਸਿਗਰਟ ਛੱਡੋ ਜਾਂ ਹੌਲੀ ਹੌਲੀ ਕਰਕੇ ਛੱਡੋ, ਸ਼ਰਾਬ ਵੀ ਛੱਡੋ, ਇਹਨੂੰ ਵੀ ਹੌਲੀ ਹੌਲੀ ਟੈਂਪਰ ਕਰਕੇ ਛੱਡੋ। ਫਲ ਅਤੇ ਸਬਜ਼ੀਆਂ ਜ਼ਿਆਦਾਤਰ ਲਓ, ਖਾਸ ਕਰ ਕੇਲੇ ਵਗੈਰਾ, ਚੁਕੰਦਰ, ਲਸਣ। ਕੇਲੇ ਵਿੱਚ ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ, ਚੁਕੰਦਰ ਦੇ ਵਿੱਚ ਵਿਟਾਮਿਨ ਏ ਬਹੁਤ ਜ਼ਿਆਦਾ ਹੁੰਦੀ ਲਸਣ ਦੇ ਵਿੱਚ, ਲਿਊਸਿਨ ਵਗੈਰਾ ਹੁੰਦਾ ਜਿਹੜਾ ਸਾਡੇ ਕੋਲੈਸਟਰੋਲ। ਲਸਣ ਦੇ ਵਿੱਚ ਤਾਂ ਉੱਦਾਂ ਵੀ ਬਹੁਤ ਸਾਰੇ ਗੁਣ ਆ ਜਿਹੜੇ ਖੂਨ ਨੂੰ ਪਤਲਾ ਰੱਖਦੇ ਆ, ਗੈਸ ਨੂੰ ਬਾਹਰ ਕੱਢਦੇ ਆ ਅਤੇ ਰਿਲੈਕਸ ਰੱਖਦੇ ਆ ਅਤੇ ਆਪਣਾ ਵਜਨ ਕੰਟਰੋਲ ਕਰਨਾ ਚਾਹੀਦਾ। ਲਸਣ ਜੇ ਤੁਹਾਨੂੰ ਕੋਈ ਸਮੈਲ ਦੀ ਕੋਈ ਪ੍ਰੋਬਲਮ ਪੈਦਾ ਕਰਦਾ ਤਾਂ ਇਹਨੂੰ ਆਪਾਂ ਲੱਸੀ ਦੇ ਵਿੱਚ 5 ਕੁ ਦਿਨ ਰੱਖ ਸਕਦੇ ਹਾਂ। ਉਦੋਂ ਬਾਅਦ ਜਦੋਂ ਅਸੀਂ ਇਹਨੂੰ ਲਵਾਂਗੇ ਤਾਂ ਇਹਦੇ ਨਾਲ ਸਮੈਲ ਵੀ ਨਹੀਂ ਆਊਗੀ। ਅਤੇ ਆਪਣਾ ਵਜਨ ਜ਼ਰੂਰ ਕੰਟਰੋਲ ਰੱਖੋ, ਮਤਲਬ ਇੱਕ 1 kg 1 inch ਦੇ ਵਿੱਚ ਹੋਣਾ ਚਾਹੀਦਾ ਆ। ਜਿੱਦਾਂ ਕਿਸੇ ਵਿਅਕਤੀ ਦਾ ਭਾਰ ਆਪਣੇ 5 ਫੁੱਟ 8 ਇੰਚ ਆ, ਉਹਦੇ ਵਿੱਚ 1 ਇੰਚ 'ਚ 12 ਹੋ ਗਿਆ, 12 ਪੰਜੇ 60 ਤੇ 8 68, ਜੇ 68 ਕਿੱਲੋ ਤੱਕ 68 ਹੋ ਸਕਦਾ ਆ।
ਹੋ ਸਕਦਾ ਆ ਜਾਂ ਹੋਵੇ ਜਾਂ 10 ਅੱਗੇ 10।
1 ਇੰਚ ਦੇ ਵਿੱਚ 1 ਕਿੱਲੋ ਭਾਰ ਹੋ ਸਕਦਾ ਜਿਹੜਾ ਮਤਲਬ ਨੋਰਮਲ ਆ। ਬਾਕੀ ਯਾਦ ਰੱਖੋ ਕਿ ਹਾਈਪਰਟੈਂਸ਼ਨ ਜਾਣੀ ਕਿ ਹਾਈ ਬਲੱਡ ਪ੍ਰੈਸ਼ਰ ਦਵਾਈ ਨਾਲ ਹੀ ਸਹੀ ਹੋ ਸਕਦਾ। ਕੁਛ ਕੁ ਚੀਜ਼ਾਂ ਨਾਲ ਆਪਣੇ 'ਤੇ ਕਾਬੂ ਕਰਕੇ ਜਾਂ ਟੈਨਸ਼ਨ ਨੂੰ ਘਟਾ ਕੇ, BP ਰੋਜ਼ਾਨਾ ਚੈੱਕ ਕਰਾ ਕੇ ਵੀ ਅਸੀਂ ਇਸ ਨੂੰ ਸੰਤੁਲਨ ਕਰ ਸਕਦੇ ਹਾਂ। ਅਤੇ ਇਸ ਨੂੰ ਸ਼ੇਅਰ ਕਰੋ ਤਾਂ ਕਿ ਬਲੱਡ ਪ੍ਰੈਸ਼ਰ ਦੇ ਬਾਰੇ ਜਾਣਕਾਰੀ ਹੋਵੇ, ਜਾਗਰੂਕਤਾ ਫੈਲੇ। ਧੰਨਵਾਦ।